ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨਾਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਅੱਡਾ ਝੀਰ ਦੀ ਖੂਹੀ ਵਿਖੇ ਇੱਕ ਪ੍ਰੋਟੈਸਟ, ਰੋਸ ਮੁਜ਼ਾਹਰਾ ਤੇ ਪੰਜਾਬ ਸਰਕਾਰ ਤੇ ਪੰਜਾਬ ਦੇ ਪ੍ਰਸ਼ਾਸਨ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਐਕਸ਼ਨ ਦਾ ਕਰਨ ਦਾ ਸਿੱਧੇ ਤੌਰ ਤੇ ਕਾਰਨ ਇਹ ਸੀ ਵੀ ਖੇਤਰ ਦੇ ਵਿੱਚ, ਕੰਢੀ ਦੇ ਇਸ ਖੇਤਰ ਦੇ ਵਿੱਚ, ਚਾਹੇ ਹਲਕਾ ਦਸੂਹਾ ਹੈ, ਚਾਹੇ ਮੁਕੇਰੀਆਂ ਹੈ, ਵੱਡੇ ਪੱਧਰ ਤੇ ਦੋਨੇ ਹਲਕੇ ਮਾਈਨਿੰਗ ਮਾਫੀਆ ਦਾ ਗੜ੍ਹ ਬਣੇ ਹੋਏ ਹੈ, ਜਿਹਦੇ ਕਰਕੇ ਆਏ ਦਿਨ ਲਗਾਤਾਰ ਹਾਦਸੇ, ਵਾਹੀਯੋਗ ਜ਼ਮੀਨਾਂ ਦੀ ਪੁੱਟ ਪਟਾਈ, ਕੰਢੀ ਦੇ ਪਹਾੜਾਂ ਦਾ ਉਜਾੜਾ ਤੇ ਇੱਥੋਂ ਦੇ ਦਰਿਆਵਾਂ ਦੇ ਵਿੱਚ ਬੇਹਿਸਾਬੀ ਮਾਈਨਿੰਗ ਦੇ ਨਾਲ ਇੱਥੋਂ ਦਾ ਇਕੋਲੋਜੀ ਸਿਸਟਮ ਲਗਾਤਾਰ ਡਿਸਟਰੋਏ ਹੋ ਰਿਹਾ ਹੈ। ਇਸੇ ਗੱਲ ਨੂੰ ਦੇਖਦੇ ਹੋਏ ਪਿਛਲੇ ਦਿਨਾਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਐਕਸ਼ਨ ਦਾ ਫੈਸਲਾ ਕੀਤਾ ਗਿਆ ਸੰਕੇਤਕ ਤੌਰ ਤੇ। ਉਸ ਐਕਸ਼ਨ ਤੋਂ ਬਾਅਦ ਕੱਲ ਮੁਕੇਰੀਆਂ ਦੇ ਪ੍ਰਸ਼ਾਸਨ, SDM Mukerian ਦੇ ਵੱਲੋਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਨੂੰ ਸੱਦਾ ਦਿੱਤਾ ਗਿਆ ਗੱਲਬਾਤ ਦੇ ਲਈ ਕਿ ਕਿਹੜੇ-ਕਿਹੜੇ ਮੁੱਦਿਆਂ ਦੇ ਉੱਪਰ ਕੀ ਮਸਲਾ ਹੈ ਤੇ ਉਹਨਾਂ ਦੇ ਮਸਲਿਆਂ ਦੇ ਹੱਲ ਦੇ ਵੱਲ ਨੂੰ ਜਾਇਆ ਜਾਵੇ। ਅੱਜ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਮਾਸ ਡੈਪੂਟੇਸ਼ਨ ਜਿਹੜਾ SDM Mukerian ਨੂੰ ਮਿਲਿਆ, ਉਹਦੇ ਵਿੱਚ ਇੱਕ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਚਾਹੇ ਤਲਵਾੜੇ ਦੇ ਸਾਥੀ ਹੈ, ਚੰਗੜਮਾ, ਚੱਕ ਮੀਰਪੁਰ, ਇਹਨਾਂ ਪਿੰਡਾਂ ਦੇ ਸਾਥੀ ਹੈ, ਮੋਟੀਆਂ ਦੇ ਸਾਥੀ ਹੈ, ਇਧਰੋਂ ਨਵੇਂ ਘਰ, ਹੰਦਵਾਲ ਤੇ ਢਾਡਿਆ ਜਮੇਰਾ, ਨਾਮਨਗਰ ਪੱਤੀ, ਇਹਨਾਂ ਸਾਰੇ ਇਲਾਕਿਆਂ ਦੇ ਪਿੰਡਾਂ ਦੇ ਲੋਕ ਸ਼ਾਮਲ ਹੋਏ। ਇਸ ਮੀਟਿੰਗ ਦੇ ਵਿੱਚ ਅਲੱਗ-ਅਲੱਗ 10 ਪੁਆਇੰਟਾਂ ਦੇ ਉੱਪਰ ਗੱਲਬਾਤ ਹੋਈ, ਕਿਉਂਕਿ ਲਗਾਤਾਰ ਮਾਈਨਿੰਗ ਦੇ ਨਾਲ ਜਿਹੜੇ ਮਸਲੇ ਐਕਸ਼ਨ ਹੁੰਦੇ ਆ ਲੋਕਾਂ ਤੱਕ, ਅਸੀਂ ਹਰ ਇੱਕ ਵਿਅਕਤੀ ਤੱਕ, ਚਾਹੇ ਉਹ ਇਸ ਖੇਤਰ ਦੇ ਵਿੱਚ ਰਹਿੰਦਾ ਹੈ, ਚਾਹੇ ਪੰਜਾਬ ਦੇ ਵਿੱਚ ਵਸਦਾ ਹੈ, ਅਸੀਂ ਉਹਨਾਂ ਤੱਕ ਜਿਹੜਾ ਹੈ ਟੋਟਲ ਮੁੱਦੇ ਨੂੰ ਜਿਹੜਾ ਹੈ ਬਰੀਕੀ ਦੇ ਨਾਲ ਰੱਖਣਾ ਚਾਹੁੰਦੇ ਆ, ਤਾਂ ਕਿ ਤੁਸੀਂ ਸਾਰੇ ਵਿਚਾਰੋ ਵੀ ਇਹ ਕੀ ਇਹ ਮਸਲੇ ਠੀਕ ਹੈ ਜਿਹੜੇ ਜਥੇਬੰਦੀ ਦੇ ਵੱਲੋਂ, ਇਲਾਕੇ ਦੇ ਲੋਕਾਂ ਦੇ ਵੱਲੋਂ ਲਗਾਤਾਰ ਉਭਾਰੇ ਜਾ ਰਹੇ ਹੈ ਤੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਤੋਂ ਪ੍ਰਭਾਵਿਤ ਹੈ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਜਾਵੇ ਤੇ ਸਰਕਾਰ ਪਾਲਿਸੀ ਅਜਿਹੀ ਬਣਾਏ ਤਾਂ ਕਿ ਕੰਢੀ ਦਾ ਖੇਤਰ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਅਮਨ ਸ਼ਾਂਤੀ ਦੇ ਨਾਲ ਇਹ ਇਕੋਲੋਜੀਕਲੀ ਤੌਰ ਤੇ ਉੱਪਰ ਸੈਂਸਿਟਿਵ ਏਰੀਆ ਨੂੰ ਦੇਖਦੇ ਹੋਏ ਇੱਥੇ ਮਾਈਨਿੰਗ ਦੀ ਗਤੀਵਿਧੀਆਂ ਨੂੰ ਪੂਰਨ ਤੌਰ ਤੇ ਰੋਕ ਲਗਾਵੇ। ਪਹਿਲਾ ਜਿਹੜਾ ਅਸੀਂ ਜਿਹੜਾ ਮਸਲਾ ਰੱਖਿਆ ਸੀਗਾ, ਜਿਹਦੇ ਉੱਪਰ ਗੱਲਬਾਤ ਰੱਖੀ ਗਈ, ਨਵੇਂ ਘਰ ਦੇ ਵਿੱਚ ਜਿਹੜਾ ਆਬਾਦੀ ਦੇ ਵਿੱਚ ਇੱਕ ਸਟੋਨ ਕ੍ਰਸ਼ਰ ਜਿਹੜੀ ਨਵੀਂ ਕੰਸਟਰਕਸ਼ਨ ਹੋਣੀ ਸ਼ੁਰੂ ਹੋਈ ਹੈ, ਤੇ ਅਸੀਂ ਪਹਿਲੀ ਮੰਗ ਰੱਖੀ ਹੈ ਵੀ ਨਵੇਂ ਘਰਾਂ ਦੇ ਵਿੱਚ ਜਿਹੜੀ CTE, Consent to Establishment, Pollution Control Board ਵੱਲੋਂ ਜਿਹੜੀ NOC ਦਿੱਤੀ ਗਈ ਹੈ, ਉਹਨੂੰ ਟੋਟਲ ਤੁਰੰਤ ਰੱਦ ਕਰਕੇ ਜਿਹੜਾ ਹੈ ਉਸ ਸਟੋਨ ਕ੍ਰਸ਼ਰ ਦੀ ਜਿੰਨੀ ਵੀ ਹੋਈ ਹੋਈ ਕੰਸਟਰਕਸ਼ਨ ਹੈ, ਉਹਨੂੰ ਟੋਟਲ ਡਿਸਮੈਂਟਲ ਕੀਤਾ ਜਾਵੇ। ਇਹ ਪਹਿਲਾ ਜਿਹੜਾ ਹੈ ਨਵੇਂ ਘਰਾਂ ਦਾ ਜਿਹੜਾ ਮਸਲਾ ਹੈ, ਜਿਹਦੇ ਉੱਪਰ ਨਵੇਂ ਘਰਾਂ ਦੀ ਬਕਾਇਦਾ ਪੰਚਾਇਤ ਨੇ ਮਤਾ ਪਾ ਕੇ ਇਹ ਗੱਲ ਕਹੀ ਹੋਈ ਆ ਵੀ ਅਸੀਂ ਆਪਣੀ ਆਬਾਦੀ ਦੇ ਵਿੱਚ ਕੋਈ ਵੀ ਸਟੋਨ ਕ੍ਰਸ਼ਰ ਲੱਗਣ ਨਹੀਂ ਦੇਣਾ, ਕਿਉਂਕਿ ਨਵੇਂ ਘਰ ਪਿਛਲੇ 2023 ਦੇ ਹੜ੍ਹ ਦੇ ਕਾਰਨ ਨਵੇਂ ਘਰ ਪੰਜਾਬ ਦੇ ਬਾਕੀ ਪਿੰਡਾਂ ਦੇ ਨਾਲੋਂ ਬਿਲਕੁਲ ਅੱਡ ਹੋ ਗਿਆ, ਕਿਉਂਕਿ ਇਸ ਪਿੰਡ ਦੇ ਦੋਨੇ ਪਾਸੇ ਜਿਹੜਾ ਹੈ ਹੜ੍ਹ ਦਾ ਪਾਣੀ ਗੁਜ਼ਰ ਗਿਆ ਤੇ ਪਿੰਡ ਦੀ ਆਬਾਦੀ ਦੇ ਵਿੱਚੋਂ ਵਿੱਚ ਇੱਕ ਹੋਰ ਸਟੋਨ ਕ੍ਰਸ਼ਰ ਲਗਾਉਣ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ NOC ਦੇ ਦਿੱਤੀ ਗਈ।
ਇਹਦੇ ਵਿਰੋਧ ਦੇ ਵਿੱਚ ਨਵੇਂ ਘਰਾਂ ਨੇ ਪਹਿਲੀ ਜਿਹੜੀ ਜਥੇਬੰਦੀ ਵੱਲੋਂ ਪਹਿਲੀ ਗੱਲ ਰੱਖੀ ਗਈ ਹੈ। ਦੂਜੇ ਨੰਬਰ ਦੇ ਉੱਪਰ ਹੰਦਵਾਲ ਦੇ ਵਿੱਚ ਲਗਾਏ ਜਾ ਰਹੇ ਸਟੋਨ ਕ੍ਰੈਸ਼ਰ ਦੀ ਵੀ ਜਿਹੜੀ CTE ਉਹ ਤੁਰੰਤ ਰੱਦ ਕੀਤੀ ਜਾਵੇ। ਹੰਦਵਾਲ ਲਗਾਤਾਰ 2012 ਤੋਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਇੱਥੋਂ ਦੇ ਲੋਕ ਲਗਾਤਾਰ ਸੰਘਰਸ਼ ਕਰ ਰਹੇ ਹਨ। ਪਿੰਡ ਦੀ ਆਬਾਦੀ ਦੇ ਵਿੱਚੋਂ ਭਾਰੀ ਭਰਕਮ ਗੱਡੀਆਂ ਨੂੰ ਬੰਦ ਕਰਾਉਣ ਦੇ ਲਈ ਲੋਕਾਂ ਨੇ ਪੂਰਾ ਇੱਕ ਸਾਲ ਉੱਥੇ ਚੱਕਾ ਜਾਮ ਕਰਕੇ ਰੱਖਿਆ, ਜਿਹਦੇ ਤੋਂ ਬਾਅਦ ਅੱਜ ਪਿੰਡ ਦੇ ਵਿੱਚੋਂ ਗੱਡੀਆਂ ਨਹੀਂ ਟੱਪਦੀਆਂ। ਪਰ ਫਿਰ ਵੀ ਕ੍ਰੈਸ਼ਰ ਦੇ ਰੇਤਾ ਬਜਰੀ ਦੀ ਢੋ ਢੁਆਈ ਟਰੈਕਟਰ ਟਰਾਲੀਆਂ ਦੇ ਵੱਲੋਂ ਕਰਕੇ ਆਏ ਦਿਨ ਹਾਦਸੇ ਇਸ ਪਿੰਡ ਨੂੰ ਦੇਖਣੇ ਪੈਂਦੇ ਆ ਤੇ ਜਿਹੜਾ ਮਾਈਨਿੰਗ ਦੇ ਨਾਲ ਹੰਦਵਾਲ ਪਿੰਡ ਦੀ ਜ਼ਮੀਨ ਹੈ ਜਿਹੜੀ ਲਗਾਤਾਰ ਨੁਕਸਾਨੀ ਜਾ ਰਹੀ ਹੈ। ਤੇ ਇੱਕ ਹੋਰ ਸਟੋਨ ਕ੍ਰੈਸ਼ਰ ਨੂੰ ਪ੍ਰਵਾਨਗੀ ਦੇਣ ਦਾ ਮਤਲਬ ਇਹ ਹੈ ਕਿ ਇਸ ਪਿੰਡ ਦਾ ਉਜਾੜਾ ਹੋਰ ਜ਼ਿਆਦਾ ਵੱਧ ਜਾਣਾ। ਤੇ ਹੰਦਵਾਲ ਪਿੰਡ ਦੇ ਵੱਲੋਂ ਵੀ ਇਹ ਮਸਲਾ ਜਿਹੜਾ ਹੈ ਦੂਜੇ ਨੰਬਰ ਤੇ ਪੁਆਇੰਟ ਰੱਖਿਆ ਗਿਆ ਤੇ ਜਿਹੜਾ SDM ਦੀ ਮੀਟਿੰਗ ਦੇ ਵਿੱਚ ਵਿਚਾਰਿਆ ਗਿਆ ਹੈ। ਇਹਦੇ ਤੋਂ ਬਾਅਦ ਤੀਜੇ ਨੰਬਰ ਦੇ ਵਿੱਚ ਜੇ ਗੱਲ ਕਰਨੀ ਹੋਵੇ, ਪਿੰਡ ਨਾਮਨਗਰ ਬੇਲਾ ਸਰਿਆਣੇ ਦੀ ਆਬਾਦੀ ਦੇ ਵਿੱਚ, ਜਿਹਨੂੰ ਕਹਿ ਲਈਏ ਨਾਮਨਗਰ ਇੱਕ ਬੇਲੇ ਸਰਿਆਣੇ ਚੋਂ ਨਵਾਂ ਪਿੰਡ ਨਿਕਲਿਆ ਹੈ, ਜਿਹਦੇ ਪਿੰਡ ਦੇ ਬਿਲਕੁਲ ਵਿੱਚੋਂ ਵਿੱਚ ਇੱਕ ਹੋਰ ਸਟੋਨ ਕ੍ਰੈਸ਼ਰ ਲਗਾ ਦਿੱਤਾ ਗਿਆ। ਉਹ ਸਟੋਨ ਕ੍ਰੈਸ਼ਰ ਪੂਰਾ ਤਿਆਰ ਕਰਕੇ ਉਹਨੂੰ 4 ਦਿਨ ਚਲਾ ਵੀ ਦਿੱਤਾ ਗਿਆ, ਜਦ ਕਿ ਉਸ ਸਟੋਨ ਕ੍ਰੈਸ਼ਰ ਦੇ ਮਾਲਕਾਂ ਦੇ ਕੋਲ ਸਿਰਫ ਕਨਸੈਪਟ ਟੂ ਐਸਟੈਬਲਿਸ਼ਮੈਂਟ ਕ੍ਰੈਸ਼ਰ ਲਗਾਉਣ ਦੀ ਪ੍ਰਵਾਨਗੀ ਸੀਗੀ, CTE ਸੀ, ਪਰ ਉਸ ਸਟੋਨ ਕ੍ਰੈਸ਼ਰ ਨੇ ਜਨਰੇਟਰ ਲਗਾ ਕੇ ਜਾਂ ਕਿੱਥੋਂ ਬਿਜਲੀ ਲੈ ਕੇ ਉਸ ਕ੍ਰੈਸ਼ਰ ਨੂੰ 4-5 ਦਿਨ ਚਲਾ ਕੇ ਰੱਖਿਆ, ਜਿਹਦੇ ਕਰਕੇ ਪਿੰਡ ਦੇ ਨਾਲ ਦੇ ਘਰਾਂ ਨੇ ਸਾਫ਼ ਕਹਿਤਾ ਵੀ ਇਹ 4-5 ਦਿਨਾਂ ਦੇ ਵਿੱਚ ਇਹ ਜੀਣਾ ਮੁਹਾਲ ਕਰ ਦਿੱਤਾ। ਜੇ ਕ੍ਰੈਸ਼ਰ ਲੱਗਾ ਰਿਹਾ ਕਿ ਤਾਂ ਇਹ ਜ਼ਮੀਨ ਵੀ ਇਸ ਇਲਾਕੇ ਦੀ ਪੱਟ ਲੈਣੀ ਹੈ ਤੇ ਇੱਥੇ ਰਹਿਣਾ ਮੁਸ਼ਕਲ ਹੋ ਜਾਣਾ। ਤੇ ਉਸ ਪਿੰਡ ਕਹ ਲਈਏ ਨਾਮਨਗਰ ਬੇਲੇ ਸਰਿਆਣੇ ਦੇ ਵਿੱਚ ਢਾਡੇ ਅਜਮੇਰੇ ਦੀ ਹੱਦ ਦੇ ਵਿੱਚ ਲੱਗੇ ਹੋਏ ਇਸ ਸਟੋਨ ਕ੍ਰੈਸ਼ਰ ਦੇ ਲੱਗਣ ਦੇ ਨਾਲ, ਚੱਲਣ ਦੇ ਨਾਲ 8-10 ਪਿੰਡਾਂ ਨੂੰ ਕ੍ਰੈਸ਼ਰ ਦੀ ਰੇਤੇ ਬਜਰੀ ਦੀਆਂ ਭਰੀਆਂ ਟਰੱਕਾਂ ਦੇ ਨਾਲ ਆਵਾਜਾਈ ਦੇ ਨਾਲ ਨੁਕਸਾਨ ਝੱਲਣਾ ਪੈਣਾ। ਉਹ ਚਾਹੇ ਪਿੰਡ ਢਾਡਿਆਂ ਦਾ ਹੈ, ਅਜਮੇਰਾ ਹੈ, ਹਾਜੀਪੁਰ ਹੈ, ਲੁਧਿਆੜੀ ਹੈ ਤੇ ਚਾਹੇ ਹੰਦਵਾਲ ਟੋਟੇ ਪਰਲੇ ਪਾਸੇ ਹੈ ਤੇ ਇੱਧਰਲੇ ਪਾਸੇ ਨੂੰ ਸਰਿਆਣਾ ਹੈ, ਇਹ ਸਾਰੇ ਪਿੰਡਾਂ ਨੂੰ ਨੁਕਸਾਨ ਝੱਲਣੇ ਪੈਣਾ। ਇਸ ਗੱਲ ਨੂੰ ਲੈ ਕੇ ਨਾਮਨਗਰ ਦੀ ਪੰਚਾਇਤ ਨੇ ਤੇ ਪਿੰਡ ਵਾਸੀਆਂ ਨੇ, ਢਾਡੇ ਅਜਮੇਰਾ ਨੇ, ਬੇਲੇ ਸਰਿਆਣੇ ਦੇ ਲੋਕਾਂ ਨੇ ਸਾਫ਼ ਕਿਹਾ ਵੀ ਇਸ ਸਟੋਨ ਕ੍ਰੈਸ਼ਰ ਨੂੰ ਜਿਹੜਾ ਹੈ ਇਹਦੀ CTE, consent to establishment ਦੀ ਜਿਹੜੀ ਇਹਨੂੰ NOC ਦਿੱਤੀ ਹੋਈ ਹੈ, ਉਹਨੂੰ ਰੱਦ ਕੀਤਾ ਜਾਵੇ ਤੇ ਇਸ ਕ੍ਰੈਸ਼ਰ ਨੂੰ ਤੁਰੰਤ ਡਿਸਮੈਂਟਲ ਕਰਨ ਦੇ ਆਰਡਰ ਦਿੱਤੇ ਜਾਣ। ਪਿੰਡ ਭੋਲ ਵਧਵਾਣੀਆਂ, ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਇੱਕ ਪਿੰਡ ਭੋਲ ਵਧਵਾਣੀਆਂ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਨਵੇਂ ਸਟੋਨ ਕ੍ਰੈਸ਼ਰ ਨੂੰ ਪਹਾੜਾਂ ਦੇ ਬਿਲਕੁਲ ਵਿੱਚੋਂ ਵਿੱਚ, ਕਾਨੂੰਨ ਤਾਂ ਇਹ ਕਹਿੰਦਾ ਵੀ ਪਹਾੜਾਂ ਦੀ ਟੋਪੋਗ੍ਰਾਫੀ ਨਹੀਂ ਬਦਲੀ ਜਾ ਸਕਦੀ, ਕਹਿਣ ਦਾ ਮਤਲਬ ਪਹਾੜ ਦੀ ਦਿੱਖ ਨੂੰ ਨਹੀਂ ਬਦਲਿਆ ਜਾ ਸਕਦਾ। ਜੇ ਅਜਿਹਾ ਕੀਤਾ ਜਾਂਦਾ ਹੈ, ਜਿੱਥੇ ਪਹਾੜਾਂ ਦੇ ਉੱਪਰ ਇੰਨੀ ਵੱਡੇ ਪੱਧਰ ਤੇ ਜਿਹੜੇ ਰੁੱਖ ਹੈ ਉਹਨਾਂ ਦਾ ਉਜਾੜਾ ਹੁੰਦਾ ਹੈ, ਜੀਵ ਜੰਤੂਆਂ ਦਾ ਉਜਾੜਾ ਹੁੰਦਾ, ਉਹਦੇ ਤੋਂ ਇਲਾਵਾ ਪਹਾੜ ਦੀ ਟੋਪੋਗ੍ਰਾਫੀ ਨੂੰ ਬਦਲਣ ਦੇ ਨਾਲ ਜ਼ਮੀਨ ਦੇ ਮਾਪ ਦੇ ਵਿੱਚ ਵੀ ਫਰਕ ਪੈ ਜਾਂਦਾ ਹੈ। ਤੇ ਇਸ ਗੱਲ ਨੂੰ ਦੇਖਦਿਆਂ ਹੋਇਆਂ ਇਹ ਅਸੀਂ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਪਹਿਲਾਂ ਹੀ ਉੱਥੇ ਇੱਕ ਹੋਰ ਸਟੋਨ ਕ੍ਰੈਸ਼ਰ ਦੇ ਲੱਗਣ ਦੇ ਨਾਲ ਪਹਿਲਾਂ ਹੀ ਬਹੁਤ ਜ਼ਿਆਦਾ ਉਜਾੜਾ ਹੋਇਆ ਹੈ ਨਾਲ ਦੇ ਪਿੰਡ ਸੁਖਚੈਨਪੁਰ ਦੇ ਵਿੱਚ, ਤੇ ADC Hoshiarpur ਦੀ ਅਗਵਾਈ ਦੇ ਵਿੱਚ ਇੱਕ SIT ਬਣੀ, ਜਿਹਦੇ ਵੱਲੋਂ ਇਸ ਕ੍ਰੈਸ਼ਰ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਗਈ। ਪਰ ਅੱਜ ਵੀ ਇਸ ਸਟੋਨ ਕ੍ਰੈਸ਼ਰ ਮਾਲਕਾਂ ਦੇ ਵੱਲੋਂ ਉੱਥੇ ਸਟੋਨ ਕ੍ਰੈਸ਼ਰ ਲਗਾਉਣ ਦੇ ਲਈ ਲਗਾਤਾਰ ਪਹਾੜੀ ਨੂੰ ਪੱਟਿਆ ਜਾ ਰਿਹਾ ਹੈ। ਇਸ ਗੱਲ ਨੂੰ ਦੇਖਦੇ ਹੋਏ ਅਸੀਂ ਇਹ ਮੰਗ ਰੱਖੀ ਹੈ ਕਿ ਇਸ ਸਟੋਨ ਕ੍ਰੈਸ਼ਰ ਮਾਲਕਾਂ ਦੀ ਜਿਹੜੀ CTE ਹੈ, ਇਹਨੂੰ ਤੁਰੰਤ ਰੱਦ ਕੀਤਾ ਜਾਵੇ ਤੇ ਜੇ ਪਹਾੜ ਜਿੰਨਾ ਵੀ ਪੱਟਿਆ ਗਿਆ, ਉਹਦੀ ਟੋਟਲ ਵੋਲੀਅਮ ਲੈ ਕੇ ਮਾਲਕ ਜਿਨ੍ਹਾਂ ਦੇ ਨਾਂ ਦੇ ਉੱਪਰ ਇਹਦੇ NOC ਜਾਰੀ ਹੈ ਤੇ ਜ਼ਮੀਨ ਦੇ ਮਾਲਕਾਂ ਦੇ ਉੱਪਰ ਕ੍ਰਿਮੀਨਲ ਧਾਰਾਵਾਂ ਦੇ ਤਹਿਤ ਜਿਹੜੇ ਮਾਮਲੇ ਦਰਜ ਕੀਤੇ ਜਾਣ ਤੇ ਉਹਨਾਂ ਨੂੰ ਪ੍ਰੋਪਰ ਸਜ਼ਾਵਾਂ ਦੇ ਕੇ ਇੱਕ ਮਿਸਾਲ ਕਾਇਮ ਕੀਤੀ ਜਾਵੇ, ਤਾਂ ਕਿ ਕੁਦਰਤੀ ਜਿਹੜੇ ਕੁਦਰਤ ਦੇ ਨਾਲ ਛੇੜਖਾਨੀ ਦੁਬਾਰਾ ਤੋਂ ਇਸ ਖੇਤਰ ਦੇ ਵਿੱਚ ਨਾ ਹੋ ਸਕੇ। ਇਹ ਚੌਥੇ ਨੰਬਰ ਤੇ ਪੁਆਇੰਟ ਹੈ। ਤੇ ਸੰਘਰਸ਼ ਕਮੇਟੀ ਦੇ ਆਗੂ ਮਨੋਜ ਕੁਮਾਰ ਦੇ ਉੱਪਰ ਇੱਕ ਝੂਠਾ ਮਾਮਲਾ ਪਿਛਲੇ ਦਿਨਾਂ ਹਾਜੀਪੁਰ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਹੈ ਤੇ ਜਥੇਬੰਦੀ ਵੱਲੋਂ ਤੁਰੰਤ ਮੰਗ ਹੈ ਕਿ ਇਸ ਪਰਚੇ ਨੂੰ ਤੁਰੰਤ ਰੱਦ ਕੀਤਾ ਜਾਵੇ, ਕਿਉਂਕਿ ਜਿਹੜੇ ਲੋਕ ਵਿਸਲ ਬਲੋਅਰ ਹੈ, ਜਿਹੜੇ ਆਵਾਜ਼ ਚੱਕਦੇ ਆ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੇ ਉੱਪਰ, ਤੇ ਸਰਕਾਰ ਤੇ ਮਾਈਨਿੰਗ ਮਾਫੀਆ ਦੇ ਪ੍ਰਭਾਵ ਦੇ ਹੇਠ ਆ ਕੇ ਪੁਲਿਸ ਪ੍ਰਸ਼ਾਸਨ ਉਹਨਾਂ ਲੋਕਾਂ ਦੇ ਉੱਪਰ ਪਰਚੇ ਕਰਨ ਨੂੰ ਜਾਂਦਾ। ਤੇ ਜਥੇਬੰਦੀ ਵੱਲੋਂ ਹੀ ਸਿੱਧੇ ਤੌਰ ਤੇ ਮੰਗ ਰੱਖੀ ਹੈ ਕਿ ਇਸ ਪਰਚੇ ਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲਾ ਐਕਸ਼ਨ ਇਹਨਾਂ ਸਾਰੀ ਮੰਗਾਂ ਨੂੰ ਲੈ ਕੇ ਤਿੱਖੇ ਹੋਣ ਵਾਲੇ ਹੈ। ਬੜਾ ਲੰਬਾ ਸਮਾਂ ਇੰਤਜ਼ਾਰ ਕਰਦਿਆਂ ਨੂੰ ਹੋ ਗਿਆ ਹੈ। ਛੇਵੇਂ ਨੰਬਰ ਦੇ ਉੱਪਰ ਇਸ ਇਲਾਕੇ ਦੇ ਵਿੱਚ ਕਿਸੇ ਵੀ ਹੋਰ ਨਵੇਂ ਸਟੋਨ ਕ੍ਰੈਸ਼ਰ ਨੂੰ ਜਿਹੜੀ ਹੈ CTE ਨਾ ਜਾਰੀ ਕੀਤੀ ਜਾਵੇ। ਕੋਈ ਵੀ ਹੋਰ ਸਟੋਨ ਕ੍ਰੈਸ਼ਰ ਇਸ ਖੇਤਰ ਦੇ ਵਿੱਚ ਨਹੀਂ ਲੱਗਣਾ ਚਾਹੀਦਾ, ਚਾਹੇ ਉਹ ਮੁਕੇਰੀਆਂ ਹੈ, ਚਾਹੇ ਉਹ ਹੁਸ਼ਿਆਰਪੁਰ ਹੈ। ਕੁਦਰਤੀ ਤੌਰ ਤੇ ਇਕੋਲੋਜੀਕਲੀ ਇਹ ਸੈਂਸਿਟਿਵ ਏਰੀਆ ਹੈ। ਉੱਪਰ ਪੌਂਗ ਡੈਮ ਹੈ, ਸ਼ਾਹ ਨਹਿਰ ਬਰਾਜ ਹੈ ਤੇ ਕੁਦਰਤ ਦਾ ਇੰਨੇ ਕੁ ਜ਼ਿਆਦਾ ਰਿਸੋਰਸਸ ਹੈ ਇਸ ਖੇਤਰ ਦੇ ਵਿੱਚ ਤੇ ਮਾਈਨਿੰਗ ਕਰਨ ਦੇ ਨਾਲ ਸਾਰਿਆਂ ਦਾ ਤਹਿਸ ਨਹਿਸ ਹੋ ਰਿਹਾ, ਪੂਰੇ ਇਸ ਖੇਤਰ ਦਾ ਉਜਾੜਾ ਹੋ ਰਿਹਾ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਵੀ ਪ੍ਰਕਾਰ ਦੀ CTE ਜਿਹੜੀ ਹੈ ਇਸ ਖੇਤਰ ਦੇ ਵਿੱਚ ਨਾ ਦਿੱਤੀ ਜਾਵੇ। ਉਸ ਤੋਂ ਬਾਅਦ ਜੇ ਗੱਲ ਕਰ ਲਈਏ ਸ਼ਾਹ ਨਹਿਰ ਬਰਾਜ, ਸ਼ਾਹ ਨਹਿਰ ਬਰਾਜ 52 ਗੇਟਾਂ ਦੇ ਬਿਲਕੁਲ ਮੋਹਰੇ ਇੱਕ ਸਟੋਨ ਕ੍ਰੈਸ਼ਰ ਲੱਗਾ ਹੋਇਆ, ਜਿਹੜੇ ਕਾਗਜ਼ਾਂ ਦੇ ਵਿੱਚ ਇੱਕ ਦੋ ਵਾਰ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਸੀਲ ਕਰ ਦਿੱਤਾ ਗਿਆ, ਪਰ ਜ਼ਮੀਨੀ ਹਕੀਕਤ ਦੇ ਉੱਪਰ ਉਹ ਸਟੋਨ ਕ੍ਰੈਸ਼ਰ ਅੱਜ ਵੀ ਰਨਿੰਗ ਦੇ ਵਿੱਚ ਹੈ। ਜਥੇਬੰਦੀ ਮੰਗ ਰੱਖਦੀ ਹੈ ਕਿ ਇਸ ਸਟੋਨ ਕ੍ਰੈਸ਼ਰ ਨੂੰ ਪ੍ਰੋਪਰ ਤੌਰ ਤੇ ਇਹਦੇ ਸਾਰੇ ਕਨੈਕਸ਼ਨ ਰੱਦ ਕਰਕੇ ਇਹਨੂੰ ਡਿਸਮੈਂਟਲ ਕਰਨ ਦੇ ਆਰਡਰ ਦਿੱਤੇ ਜਾਣ ਤੇ ਜੇ ਇਹ ਦੁਬਾਰਾ ਤੋਂ ਚੱਲਦਾ ਤੇ ਮਾਲਕਾਂ ਦੇ ਉੱਪਰ ਕ੍ਰਿਮੀਨਲ ਧਾਰਾਵਾਂ ਦਰਜ ਕਰਕੇ, ਉਹਨਾਂ ਦੇ ਉੱਪਰ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਤਾਂ ਕਿ ਦੁਬਾਰਾ ਤੋਂ ਇਸ ਸੈਂਸਿਟਿਵ ਏਰੀਏ ਦੇ ਵਿੱਚ ਸ਼ਾਹ ਨਹਿਰ ਬਰਾਜ ਨੂੰ ਦੇਖਦੇ ਹੋਏ, ਉੱਪਰ 52 ਗੇਟਾਂ ਨੂੰ ਦੇਖਦੇ ਹੋਏ ਉਹਦੀ ਤਹਿਸ ਨਹਿਸ ਕਰਨ ਦੇ ਵੱਲ ਨੂੰ ਇਹ ਨਾ ਜਾ ਸਕਣ। ਮੁਕੇਰੀਆਂ ਹਾਈਡਲ ਜਿਹੜੀ ਨਹਿਰ ਹੈ, ਪਿਛਲੇ ਦਿਨਾਂ ਅਸੀਂ ਪਿੰਡ ਵਾਸੀਆਂ ਦੇ ਵੱਲੋਂ ਬਕਾਇਦਾ ਮਤੇ ਪਾ ਕੇ ਮੁਕੇਰੀਆਂ ਹਾਈਡਲ ਤੇ ਸ਼ਾਹ ਨਹਿਰ ਬਰਾਜ ਨੂੰ ਮੰਗ ਪੱਤਰ ਇਸ ਗੱਲ ਦੇ ਦਿੱਤੇ ਸੀਗੇ ਵੀ ਜਿਹੜੀਆਂ 52 ਗੇਟ ਦੇ ਉੱਪਰ ਲੱਗੇ ਹੋਏ ਸਟੋਨ ਕ੍ਰੈਸ਼ਰ ਦੀ ਜਿਹੜੀ ਹੈ ਭਾਰੀ ਭਰਕਮ ਗੱਡੀਆਂ ਰੇਤਾ ਬਜਰੀ ਦਾ ਮਾਲ ਲੈ ਕੇ ਸ਼ਾਹ ਨਹਿਰ ਬਰਾਜ ਦੀ ਪਟਰੀ ਦੇ ਉੱਪਰੋਂ ਗੁਜ਼ਰਦੀਆਂ ਹੈ, ਜਿਹਦੇ ਨਾਲ ਸ਼ਾਹ ਨਹਿਰ ਬਰਾਜ ਜਿਹੜਾ ਰੋਜ਼ਾਨਾ 2 ਤੋਂ 3 ਕਰੋੜ ਰੁਪਏ ਦੀ ਬਿਜਲੀ ਤਿਆਰ ਕਰਦਾ ਹੈ, ਉਹਦੇ ਟੁੱਟਣ ਦਾ ਖਦਸ਼ਾ ਹੋ ਸਕਦਾ। ਤੇ ਜੇ ਸ਼ਾਹ ਨਹਿਰ ਬਰਾਜ ਮੁਕੇਰੀਆਂ ਹਾਈਡਲ ਟੁੱਟਦੀ ਹੈ ਤੇ ਹੇਠਲੇ 7-8 ਪਿੰਡਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ। ਤੇ ਅਸੀਂ ਇਹ ਮੰਗ ਕੀਤੀ ਸੀਗੀ ਵੀ ਇਸ ਪੈਟਰੋਲਿੰਗ ਵੇ ਦੇ ਉੱਪਰ, ਸ਼ਾਹ ਨਹਿਰ ਬਰਾਜ ਦੇ ਉੱਪਰ ਹਾਈਟ ਬੈਰੀਅਰ ਲਗਾ ਦਿੱਤੇ ਜਾਣ ਤਾਂ ਕਿ ਉੱਥੋਂ ਕੋਈ ਵੀ ਕ੍ਰੈਸ਼ਰ ਮਾਲਕ, ਕ੍ਰੈਸ਼ਰ ਦੀ ਜਿਹੜੀ ਹੈ ਭਾਰੀ ਭਰਕਮ ਗੱਡੀ ਨਾ ਕ੍ਰੋਸ ਹੋ ਸਕੇ। ਤੇ ਸਿੱਧੇ ਤੌਰ ਤੇ ਅਸੀਂ ਮੰਗ ਦਿੱਤੀ ਹੈ ਵੀ ਇਹ ਤੁਰੰਤ ਜਿਹੜੀ ਹੈ ਮੁਕੇਰੀਆਂ ਹਾਈਡਲ ਦੇ ਉੱਪਰ ਕੋਈ ਵੀ ਗੱਡੀ ਨਾ ਟੱਪ ਸਕੇ ਕ੍ਰੈਸ਼ਰ ਮਾਲਕਾਂ ਦੀ, ਕ੍ਰੈਸ਼ਰ ਦਾ ਮਟੀਰੀਅਲ ਲੈ ਕੇ, ਇਹਨੂੰ ਸੁਨਿਸ਼ਚਿਤ ਕੀਤਾ ਜਾਵੇ ਤੇ ਜੇ ਕੋਈ ਹੁੰਦਾ ਹੈ ਤੇ ਉਹਨਾਂ ਦੇ ਉੱਪਰ ਅਜਿਹੇ ਪਰਚੇ, ਉਹਨਾਂ ਦੀ ਗੱਡੀ ਪ੍ਰੋਪਰ ਤੌਰ ਤੇ ਬਾਉਂਡ ਕਰ ਦਿੱਤੀ ਜਾਵੇ, ਨਾ ਕਿ ਉਹ ਭਵਿੱਖ ਦੇ ਵਿੱਚ ਚੱਲੇ ਹੀ ਨਾ। ਇਸ ਗੱਲ ਦਾ ਧਿਆਨ ਰੱਖਣ ਨੂੰ ਗੱਲ ਕਹੀ ਹੈ। ਕੰਢੀ ਖੇਤਰ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਇਸ ਖੇਤਰ ਦੇ ਵਿੱਚ ਕਿਸੇ ਵੀ ਹੋਰ ਨਵੇਂ ਸਟੋਨ ਕ੍ਰੈਸ਼ਰ ਨੂੰ NOC ਨਾ ਜਾਰੀ ਕੀਤੀ ਜਾਵੇ। ਇਸ ਗੱਲ ਨੂੰ ਸਖਤ ਤੌਰ ਤੇ ਜਥੇਬੰਦੀ ਨੇ ਇਸ ਮੀਟਿੰਗ ਦੇ ਵਿੱਚ ਸਾਹਮਣੇ ਲਿਆਂਦਾ ਹੈ, ਕਿਉਂਕਿ ਕੰਢੀ ਖੇਤਰ ਇੰਨਾ ਕੁ ਜ਼ਿਆਦਾ ਸੈਂਸਿਟਿਵ ਹੈ। ਇਸ ਖੇਤਰ ਦੇ ਵਿੱਚ ਜਿਸ ਪ੍ਰਕਾਰ ਦੇ ਨਾਲ ਕ੍ਰੈਸ਼ਰਾਂ ਦੀ ਤਾਦਾਦ ਵੱਧ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਕਈ ਗੰਭੀਰ ਜਿਹੜੇ ਹੈ ਸਿੱਟੇ ਇਸ ਗੱਲ ਨੂੰ ਦੇਖਣ ਨੂੰ ਮਿਲ ਸਕਦੇ ਆ। ਇਸ ਗੱਲ ਨੂੰ ਮੱਦੇਨਜ਼ਰ ਅਸੀਂ ਇਹ ਮੰਗ ਰੱਖੀ ਹੈ ਵੀ ਕੋਈ ਵੀ ਸਟੋਨ ਕ੍ਰੈਸ਼ਰ ਨੂੰ, ਨਵੇਂ ਨੂੰ NOC ਇਸ ਖੇਤਰ ਦੇ ਵਿੱਚ ਨਾ ਦਿੱਤੀ ਜਾਵੇ। ਵੱਡੀ ਇੱਕ ਗੱਲ ਹੈ ਵੀ ਪਿਛਲੇ 15 ਸਾਲਾਂ ਤੋਂ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਇਸ ਖੇਤਰ ਦੇ ਵਿੱਚ ਚੱਲਦਾ ਪਿਆ, ਜਦ ਕਿ ਸਰਕਾਰ ਵੱਲੋਂ ਇੱਕ ਵੀ ਮਨਜ਼ੂਰਸ਼ੁਦਾ ਖੱਡ ਇਸ ਖੇਤਰ ਦੇ ਵਿੱਚ ਨਹੀਂ ਹੈ। ਹਾਂ, ਇਹ ਹੈ ਵੀ ਮਾਈਨਿੰਗ ਮਾਫੀਆ ਦੇ ਵੱਲੋਂ ਕਾਗਜ਼ਾਂ ਦੀ ਤੋੜ ਭੰਨ ਕਰਕੇ ਕਾਗਜ਼ਾਂ ਦੇ ਵਿੱਚ ਜ਼ਰੂਰ ਸ਼ੋਅ ਕੀਤੀਆਂ ਹੋਈਆਂ ਵੀ ਫਲਾਨੀ ਜਗ੍ਹਾ ਦੇ ਉੱਪਰ ਖੱਡ ਹੈ, ਫਲਾਨੀ ਜਗ੍ਹਾ ਦੇ ਉੱਪਰ ਖੱਡ ਹੈ, ਚਾਹੇ ਉਹ ਨੌਸ਼ਹਿਰਾ ਸ਼ਿਮਲੀ ਹੈ, ਚਾਹੇ ਉਹ ਜੀਵਨ ਵੈਲ ਹੈ, ਚਾਹੇ ਸੰਧਵਾਲ ਹੈ। ਜਦ ਕਿ ਕਾਗਜ਼ਾਂ ਦੇ ਕਹਿ ਲਈਏ ਪਿਛੋਕੜ ਦੇ ਵਿੱਚ ਵੀ ਜਾਈਏ, ਪਿਛੋਕੜ 100 ਸਾਲ ਦੇ ਵਿੱਚ ਵੀ ਇਹਨਾਂ ਕਿਸੇ ਵੀ ਪਿੰਡ ਦੇ ਵਿੱਚ ਨਾ ਕੋਈ ਦਰਿਆ ਦਾ ਸੋਮਾ ਹੈ, ਨਾ ਹੀ ਉੱਥੋਂ ਕੋਈ ਖੱਡ ਵਗਦੀ ਹੈ। ਵਾਈਜ਼ ਉਹ ਖੇਤ ਹੈ ਜਿਨ੍ਹਾਂ ਨੂੰ ਪੱਟ ਕੇ ਉੱਥੇ ਅੱਜ ਡੂੰਘੇ ਡੂੰਘੇ 200-200, 250-250 ਫੁੱਟ ਤੱਕ ਖੱਡੇ ਹੈ, ਜਿਹਨੂੰ ਹੁਣ ਕਾਗਜ਼ੀ ਤੌਰ ਤੇ ਮਤਲਬ ਇਲੀਗਲ ਕੰਮ ਨੂੰ ਲੀਗਲ ਕਰਨ ਦੇ ਲਈ ਖੱਡਾਂ ਨਿਲਾਮ ਕਰ ਦਿੱਤੀਆਂ ਗਈਆਂ। ਅਸੀਂ ਇਹ ਮੰਗ ਰੱਖੀ ਹੈ ਕਿ ਇਸ ਖੇਤਰ ਦੇ ਵਿੱਚ ਜਿੰਨੇ ਵੀ ਕ੍ਰੈਸ਼ਰਾਂ ਦੇ ਵੱਲੋਂ ਕੀਤੀ ਹੋਈ ਮਾਈਨਿੰਗ ਹੈ, ਉਹਨਾਂ ਦਾ ਵੋਲੀਅਮ ਕੱਢ ਕੇ, ਚਾਹੇ ਉਹ ਸਵਾਂ ਦਰਿਆ ਦੇ ਵਿੱਚ ਹੈ, ਚਾਹੇ ਉਹ ਬਿਆਸ ਦੇ ਵਿੱਚ ਹੈ, ਚਾਹੇ ਹਾਜ਼ੀਪੁਰ ਦੇ ਵਾਈਜ਼ ਉਹ ਖੇਤ ਹੈ, ਚਾਹੇ ਸ਼ਿਵਾਲਿਕ ਦੀ ਪਹਾੜੀਆਂ ਹੈ, ਉਹਦਾ ਟੋਟਲ ਵੋਲੀਅਮ ਕੱਢ ਕੇ ਕ੍ਰੈਸ਼ਰ ਮਾਲਕਾਂ ਦੇ ਉੱਪਰ ਜੁਰਮਾਨੇ ਲਗਾਏ ਜਾਣ ਤੇ ਉਹਨਾਂ ਨੂੰ ਕ੍ਰਿਮੀਨਲ ਧਾਰਾਵਾਂ ਦੇ ਤਹਿਤ ਉਹਨਾਂ ਦੇ ਉੱਪਰ ਮਾਮਲੇ ਦਰਜ ਕੀਤੇ ਜਾਣ। ਇਹ ਜਥੇਬੰਦੀ ਵੱਲੋਂ ਮੰਗ ਰੱਖੀ ਗਈ ਹੈ। ਅੱਗੇ ਬਲਾਕ ਤਲਵਾੜਾ ਵਿੱਚ ਜ਼ਿਆਦਾਤਰ ਰਕਬਾ ਜਿਹੜਾ PLP land ਹੈ, ਐਕਟ 1900 ਦੀ ਤਹਿਤ ਦਫਾ 4 ਤੇ 5 ਦੇ ਅੰਦਰ ਆਂਦਾ ਹੈ ਤੇ ਵਪਾਰਕ ਗਤੀਵਿਧੀਆਂ ਇਸ ਖੇਤਰ ਦੇ ਵਿੱਚ ਬੈਨ ਹੈ, ਜਦ ਕਿ ਇਸ ਕਾਨੂੰਨ ਇਹ ਕਹਿੰਦਾ ਵੀ ਇਸ ਖੇਤਰ ਦੇ ਵਿੱਚ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ, ਪਰ ਫਿਰ ਵੀ ਇੱਥੇ ਨਵੇਂ ਸਟੋਨ ਕ੍ਰੈਸ਼ਰਾਂ ਨੂੰ ਲਗਾਉਣਾ ਦਫਾ 4 ਤੇ 5 ਦੀ ਵੱਡੇ ਪੱਧਰ ਤੇ ਉਲੰਘਣਾ, ਜਿਹੜੀ ਦਫਾ ਇਹ ਕਹਿੰਦੀ ਹੈ ਵੀ ਇੱਕ ਦਰਖਤ ਨੂੰ ਅਸੀਂ ਬਿਨਾਂ ਪ੍ਰਵਾਨਗੀ ਲਏ ਕੱਟ ਨਹੀਂ ਸਕਦੇ, ਉੱਥੇ ਵੱਡੇ ਵੱਡੇ ਪਹਾੜ ਪੱਟੇ ਜਾ ਰਹੇ ਆ। ਇਹ ਮੰਗਾਂ ਨੂੰ ਲੈ ਕੇ ਅਸੀਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਰੱਖੀ ਹੈ। ਇਹ ਮੰਗਾਂ ਤੁਹਾਡੇ ਨਾਲ ਮੈਂ ਜਿਹੜੀਆਂ ਸਾਂਝੀਆਂ ਕੀਤੀਆਂ ਆ ਵੀ ਇਹ 10 ਮੰਗਾਂ ਜਿਹੜੀਆਂ ਆ, ਅਸੀਂ ਐਕਸ਼ਨ ਦੇ ਵਿੱਚ SDM Mukerian ਦੇ ਸਾਹਮਣੇ ਰੱਖੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਰਿਵਿਊ ਕਰਾਂਗੇ। ਰਿਵਿਊ ਕਹਿ ਕੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੋਂ ਜਿਹੜਾ ਹੈ ਸੱਦਾ ਦਿੱਤਾ ਜਾਏਗਾ, ਜਿਹਦੇ ਵਿੱਚ ਭਵਿੱਖ ਦੇ ਵਿੱਚ ਕੀ ਇਹਦੇ ਸਿੱਟੇ ਆਉਂਦੇ ਆ, ਉਹਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਣ ਵਾਲੇ ਐਕਸ਼ਨਾਂ ਦੀ ਜਿਹੜੀ ਤਿਆਰੀ ਹੈ, ਉਹ ਇਸ ਹਿਸਾਬ ਦੇ ਨਾਲ ਕੀਤੀ ਜਾਏਗੀ। ਅੱਜ ਦੇ ਸਮੇਂ ਇੰਨੀ ਕੁ ਜਾਣਕਾਰੀ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਸੀਗੇ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪੂਰੀ ਜਥੇਬੰਦੀ ਦਾ ਡੈਪੂਟੇਸ਼ਨ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦਾ ਤੇ ਮੁਕੇਰੀਆਂ ਦੇ ਪ੍ਰਸ਼ਾਸਨ ਨੇ ਪੂਰੇ ਨਾਲ ਸਾਂਝੇ ਤੌਰ ਤੇ ਬੜੇ ਚੰਗੇ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਹੈ। ਅਸੀਂ ਆਸ ਰੱਖਦੇ ਹਾਂ ਜਥੇਬੰਦੀ ਵੱਲੋਂ ਵੀ ਖੇਤਰ ਦੇ ਭਵਿੱਖ ਨੂੰ ਦੇਖਦਿਆਂ ਹੋਇਆਂ ਇਸ ਇਲਾਕੇ ਦੇ ਵਿੱਚ ਜਿਹੜੀਆਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਨੇ ਮੰਗਾਂ ਰੱਖੀਆਂ ਆ, ਇਹਨਾਂ ਨੂੰ ਪ੍ਰਸ਼ਾਸਨ ਮੰਨੂਗਾ, ਨਹੀਂ ਤਾਂ ਜਥੇਬੰਦੀ ਆਉਣ ਵਾਲੇ ਅਗਲੇ, ਕਿਉਂਕਿ ਇੱਕ ਹਫ਼ਤੇ ਦਾ ਪੂਰਾ ਟਾਈਮ ਦੇ ਕੇ ਰੱਖਿਆ ਹੋਇਆ, ਇੱਕ ਹਫ਼ਤੇ ਬਾਅਦ ਅਸੀਂ ਵੱਡੇ ਐਕਸ਼ਨ, ਇੱਕ ਪੱਕਾ ਮੋਰਚਾ ਲਗਾਉਣ ਦੇ ਲਈ ਜਿਹੜਾ ਹੈ ਮਜਬੂਰ ਹੋਵਾਂਗੇ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਇਸ ਖੇਤਰ ਦੇ ਵਿੱਚ ਹੋਰ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਵੱਧ ਰਿਹਾ। ਪ੍ਰਸ਼ਾਸਨ ਤੇ ਸਰਕਾਰ ਦੀ ਨੱਕ ਹੇਠ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਇਸ ਖੇਤਰ ਦੇ ਵਿੱਚ ਚੱਲਦਾ ਪਿਆ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਸਾਹਮਣੇ ਆਈਆਂ। ਪਿੰਡਾਂ ਦੇ ਲੋਕਾਂ ਦੇ ਨਾਲ ਮੈਂ ਇਹ ਸਾਰੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਸੀਗਾ ਵੀ ਪਤਾ ਲੱਗੇ ਵੀ ਕਿਹਨਾਂ ਮਸਲਿਆਂ ਨੂੰ ਲੈ ਕੇ ਅੱਜ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਵੀ ਫੈਸਲਾ ਜਥੇਬੰਦੀ ਲਊਗੀ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਆਉਣ ਵਾਲੇ ਸਮੇਂ 'ਚ ਮੀਟਿੰਗਾਂ ਕਰਕੇ ਅਗਲੇ ਐਕਸ਼ਨ ਦੀ ਜਿਹੜੀ ਵਿਉਂਤਬੰਦੀ ਬਣਾਈ ਜਾਊਗੀ। ਧੰਨਵਾਦ ਜੀ।